ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤਗੁਰ ਪਰਸਾਦਾਂ ਤਨਾ ਸ੍ਰੀ ਮਹਾਂ ਦਰਸਾ ਕੀ ਨੌ ਬਾਲੇ ਆਪਣਾ ਸਿਰ ਉਪਰ ਕਰਤਾ ਰਿਓ ਕਿਰਪਾ ਕਟਾਖ ਅਵ ਲੋਕਨ ਕੀਨੋ ਦਾਸ ਕਾ ਦੁਖ ਬਿਦਾ ਤਰ ਦਿਸਾ ਕੀ ਨੌ ਬਾਲ ਆਪਣ ਸਿਰ ਉਪਰ ਕਰਤਾ ਰਿਓਂ ਕਰਪਾ ਕਟਾਖ ਅਵ ਲੋਕਨ ਕੀ ਨੌ ਦਾਸ ਕਾ ਦੁਖ ਬਿਦਾਰਿਓ ਹਰ ਜਨ ਰਾਖੇ ਗੁਰ ਗੋਵਿੰਦਾ ਕੰਠ ਲਾਏ ਉਹ ਗੁਣ ਸਭ ਮਿਟੇ ਦਿਆਲ ਪੁਰਖ ਬਕਸੰਦਾ ਰਹਾ ਜੋ ਮੰਗਹਿ ਠਾਕੁਰ ਆਪਣੇ ਤੇ ਸੋਈ ਸੋਈ ਦੇਵ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸਚ ਹੋਵ ਜੋ ਮੰਗਹਿ ਠਾਕੁਰ ਆਪਣੇ ਤੇ ਸੋਈ ਸੋਈ ਦੇ ਦਾਸ ਮੁਖ ਤੇ ਜੋ ਬੋਲੇ ਇਹ ਹਾਂ ਉਹ ਸਚ ਹੋਵੇ